ਆਹ ਦੇਖੋ, ਮੱਛਰੀ ਮੰਡੀਰ ਖਾਣੇ ਦੇ ਵਿੱਚ ਮਿਲਾਤੀ ਹੱਡੀ, ਮਗਰੋਂ ਰੈਸਟੋਰੈਂਟ ਵਾਲਿਆਂ ਨੂੰ ਪੈਸੇ ਦੇਣ ਦੇ ਮਾਰਿਆਂ ਨੇ ਪਾ ਲਿਆ ਗਾ। ਖਾਣੇ ਦੇ ਵਿੱਚੋਂ ਕਹਿੰਦੇ ਨਿਕਲੀ ਹੈ ਹੱਡੀ, ਕਰਾਂਗੇ ਕਾਰਵਾਈ। ਫਿਰ ਜੋ ਹੁੰਦਾ ਹੈ, ਤੁਸੀਂ ਵੀ ਦੇਖੋ ਮੌਕੇ ਦੀ ਸੀਸੀਟੀਵੀ ਘਟਨਾ, ਜੋ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਗੋਰਖਪੁਰ ਤੋਂ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਇੱਕ ਰੈਸਟੋਰੈਂਟ ਦੇ ਵਿੱਚ 13 ਮੁੰਡੇ ਖਾਣਾ ਖਾਣ ਦੇ ਲਈ ਜਾਂਦੇ ਨੇ। ਬਿੱਲ ਨਹੀਂ ਭਰਨ ਦਾ ਇਰਾਦਾ ਹੁੰਦਾ ਤਾਂ ਇਹ ਬਹਾਨਾ ਬਣਾਉਂਦੇ ਨੇ ਕਿ ਖਾਣੇ ਦੇ ਵਿੱਚੋਂ ਹੱਡੀ ਨਿਕਲੀ ਹੈ, ਜਦ ਕਿ ਸੀਸੀਟੀਵੀ ਘਟਨਾ ਜਦੋਂ ਚੈੱਕ ਕੀਤੀ ਜਾਂਦੀ ਹੈ ਤਾਂ ਉਸ ਦੇ ਵਿੱਚ ਪਤਾ ਲੱਗਦਾ ਹੈ ਕਿ ਇਹਨਾਂ ਮੁੰਡਿਆਂ ਵੱਲੋਂ ਆਪਣੇ ਆਪ ਖਾਣੇ ਦੇ ਵਿੱਚ ਹੱਡੀ ਮਿਲਾ ਦਿੱਤੀ ਜਾਂਦੀ ਹੈ ਤੇ ਫਿਰ ਰੈਸਟੋਰੈਂਟ ਵਾਲਿਆਂ ਤੇ ਕਲੇਮ ਪਾਉਣ ਲੱਗਦੇ ਨੇ ਕਿ ਅਸੀਂ ਬਿੱਲ ਨਹੀਂ ਦੇਵਾਂਗੇ, ਕਾਰਵਾਈ ਕਰਾਂਗੇ। ਤਾਂ ਰੈਸਟੋਰੈਂਟ ਵਾਲੇ ਇਹਨਾਂ ਨੂੰ ਧੱਕੇ ਦੇ ਕੇ ਇੱਥੋਂ ਬਾਹਰ ਕੱਢਦੇ ਨੇ ਤੇ ਨਾਲੇ ਇਹਨਾਂ ਤੋਂ ਪੈਸਿਆਂ ਦੀ ਭਰਮਾਈ ਵੀ ਕਰਦੇ ਨੇ। ਦੇਖ ਲਓ ਅੱਜ ਕੱਲ੍ਹ ਦੀ ਮੱਛਰੀ ਹੋਈ ਮੰਡੀਰ ਦਾ ਹਾਲ। ਸੋ ਤੁਸੀਂ ਵੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਜੋ ਕਿਸੇ ਵੀ ਦੁਕਾਨਦਾਰ ਦੇ ਨਾਲ ਇਸ ਤਰ੍ਹਾਂ ਨਾ ਹੋਵੇ, ਅਜਿਹੇ ਮੁੰਡੇ ਕਿਸੇ ਨੂੰ ਵੀ ਪਾਗਲ ਨਾ ਬਣਾ ਸਕਣ।